Punjab ਨੇ ਉਲਟਾ ਕੰਮ ਕਰਤਾ, ਇੱਕ ਘਾਟੇ ਵਾਲਾ ਪ੍ਰਾਈਵੇਟ thermal plant ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ ਕਿ ਆਹ ਲਓ ਜੀ ਆਪਣਾ ਹੋ ਗਿਆ। ਬਿਜਲੀ ਸਸਤੀ ਹੋਰ ਹੋਊਗੀ। ਪਹਿਲਾਂ ਤਾਂ ਬਿਜਲੀ ਆਉਂਦੀ ਹੋਈ ਨਹੀਂ ਘਰਾਂ ਦੀ ਤਾਂ
ਪਹਿਲਾਂ ਤਾਂ ਬਿਜਲੀ ਆਉਂਦੀ ਹੋਈ ਨਹੀਂ ਘਰਾਂ ਦੀ ਤਾਂ।
ਪੰਜਾਬੀ ਹਮੇਸ਼ਾ ਹਵਾ ਦੇ ਉਲਟ ਚੱਲਦੇ ਨੇ ਤੇ ਹਵਾ ਦੇ ਉਲਟ ਹਮੇਸ਼ਾ ਬਾਜ ਚੱਲਿਆ ਕਰਦੇ ਨੇ। ਜਿੰਨੀ ਹਵਾ ਉਹਨਾਂ ਦੇ ਉਲਟ ਚੱਲਦੀ ਹੈ, ਬਾਜ ਓਨੀ ਉੱਚੇ ਉੱਡਦੇ ਹੁੰਦੇ ਨੇ। ਇਸੇ ਕਰਕੇ ਪੰਜਾਬੀਆਂ ਦਾ ਸਿਰ ਉੱਚਾ ਹੋਇਆ। ਸਾਡੇ ਗੁਰੂਆਂ ਤੋਂ ਰੀਤ ਚੱਲੀ ਆਈ ਹੈ। Punjab ਨੇ ਉਲਟਾ ਕੰਮ ਕਰਤਾ, ਇੱਕ ਘਾਟੇ ਵਾਲਾ ਪ੍ਰਾਈਵੇਟ thermal plant ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ ਕਿ ਆਹ ਲਓ ਜੀ ਆਪਣਾ ਹੋ ਗਿਆ। ਬਹੁਤ ਵੱਡੀ ਗੱਲ ਹੈ। ਜਾ ਕੇ ਆਇਆ thermal plant 'ਚ, ਸੁੱਚ ਦੱਬ ਕੇ ਆਇਆ ਉਹਦਾ ਅੱਜ। ਬਿਜਲੀ ਸਸਤੀ ਹੋਰ ਹੋਊਗੀ। ਪਹਿਲਾਂ ਤਾਂ ਬਿਜਲੀ ਆਉਂਦੀ ਹੋਈ ਨਹੀਂ ਘਰਾਂ ਦੀ ਤਾਂ ਘਰਾਂ ਦੀ ਤਾਂ ਬਿਜਲੀ ਦੇ ਬਿੱਲ ਆਉਂਦੇ ਹੀ ਨਹੀਂ। ਖੇਤਾਂ ਵਾਲੀ ਫ੍ਰੀ ਹੈ, ਇੰਡਸਟਰੀ ਨੂੰ ਬਿਜਲੀ ਦਾ ਪੈਸਾ ਹੈ, ਉਹ ਹੋਰ ਸਸਤਾ ਹੋ ਜਾਊਗਾ, ਇੰਡਸਟਰੀ ਹੋਰ ਆਊਗੀ, ਆਪਣੇ ਧੀਆਂ ਪੁੱਤਾਂ ਨੂੰ ਹੋਰ ਕੰਮ ਰੋਜ਼ਗਾਰ ਮਿਲੂਗਾ, ਕਿੰਨਾ ਕੁਝ ਚੱਲ ਪਊਗਾ ਇਹਦੇ ਨਾਲ। Punjab 'ਚ ਪੰਜ thermal plant ਨੇ। ਪਹਿਲਾਂ ਦੋ ਸਰਕਾਰ ਦੇ ਸੀ, ਤਿੰਨ ਪ੍ਰਾਈਵੇਟ ਸੀ, ਹੁਣ ਤਿੰਨ ਸਰਕਾਰ ਦੇ ਹੋ ਗਏ, ਦੋ ਪ੍ਰਾਈਵੇਟ ਰਹਿ ਗਏ। ਉਹਨਾਂ ਨੂੰ ਵੀ ਕਹਿਤਾ, ਕਦੇ ਗੱਲ ਕਰਨੀ ਹੋਈ ਦੱਸਿਓ, ਅਸੀਂ ਹੈਗੇ ਆ। ਕਿਉਂਕਿ ਕੋਲੇ ਦੀ ਖਾਨ ਆਪਣੀ ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਈ ਮਾਰਚ ਦੇ ਵਿੱਚ, ਅਕਤੂਬਰ ਦੇ ਵਿੱਚ ਕੋਲੇ ਦੀ ਖਾਨ ਚਲਾ ਲਈ ਵੀਰੋ। ਇੰਨਾ ਜ਼ਿਆਦਾ ਕੋਲਾ ਕੁਆਲਿਟੀ ਦਾ, ਇੰਨਾ ਫਸਟ ਕਲਾਸ ਕੁਆਲਿਟੀ ਦਾ ਕੋਲਾ ਹੈ ਕਿ ਸਾਡੇ ਕੋਲੋਂ ਕੱਢਦਿਆਂ ਸਾਡੀਆਂ ਰੇਲ ਗੱਡੀਆਂ ਮੁੱਕ ਜਾਣਗੀਆਂ, ਕੋਲਾ ਨਹੀਂ ਮੁੱਕਣਾ। ਇਸੇ ਕਰਕੇ thermal plant ਖਰੀਦਿਆ। Punjab ਨੇ ਉਲਟਾ ਕੰਮ ਕਰਤਾ, ਇੱਕ ਘਾਟੇ ਵਾਲਾ ਪ੍ਰਾਈਵੇਟ thermal plant ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ ਕਿ ਆਹ ਲਓ ਜੀ ਆਪਣਾ ਹੋ ਗਿਆ। ਬਹੁਤ ਵੱਡੀ ਗੱਲ ਹੈ। ਜਾ ਕੇ ਆਇਆ thermal plant 'ਚ, ਸੁੱਚ ਦੱਬ ਕੇ ਆਇਆ ਉਹਦਾ ਅੱਜ। ਬਿਜਲੀ ਸਸਤੀ ਹੋਰ ਹੋਊਗੀ। ਪਹਿਲਾਂ ਤਾਂ ਬਿਜਲੀ ਆਉਂਦੀ ਹੋਈ ਨਹੀਂ ਘਰਾਂ ਦੀ ਤਾਂ ਘਰਾਂ ਦੀ ਤਾਂ ਬਿਜਲੀ ਦੇ ਬਿੱਲ ਆਉਂਦੇ ਹੀ ਨਹੀਂ। ਖੇਤਾਂ ਵਾਲੀ ਫ੍ਰੀ ਹੈ, ਇੰਡਸਟਰੀ ਨੂੰ ਬਿਜਲੀ ਦਾ ਪੈਸਾ ਹੈ, ਉਹ ਹੋਰ ਸਸਤਾ ਹੋ ਜਾਊਗਾ, ਇੰਡਸਟਰੀ ਹੋਰ ਆਊਗੀ, ਆਪਣੇ ਧੀਆਂ ਪੁੱਤਾਂ ਨੂੰ ਹੋਰ ਕੰਮ ਰੋਜ਼ਗਾਰ ਮਿਲੂਗਾ, ਕਿੰਨਾ ਕੁਝ ਚੱਲ ਪਊਗਾ ਇਹਦੇ ਨਾਲ। Punjab 'ਚ ਪੰਜ thermal plant ਨੇ। ਪਹਿਲਾਂ ਦੋ ਸਰਕਾਰ ਦੇ ਸੀ, ਤਿੰਨ ਪ੍ਰਾਈਵੇਟ ਸੀ, ਹੁਣ ਤਿੰਨ ਸਰਕਾਰ ਦੇ ਹੋ ਗਏ, ਦੋ ਪ੍ਰਾਈਵੇਟ ਰਹਿ ਗਏ। ਉਹਨਾਂ ਨੂੰ ਵੀ ਕਹਿਤਾ, ਕਦੇ ਗੱਲ ਕਰਨੀ ਹੋਈ ਦੱਸਿਓ, ਅਸੀਂ ਹੈਗੇ ਆ।
ਕਿਉਂਕਿ ਕੋਲੇ ਦੀ ਖਾਨ ਆਪਣੀ ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਈ ਮਾਰਚ ਦੇ ਵਿੱਚ, ਅਕਤੂਬਰ ਦੇ ਵਿੱਚ ਕੋਲੇ ਦੀ ਖਾਨ ਚਲਾ ਲਈ ਵੀਰੋ। ਇੰਨਾ ਜ਼ਿਆਦਾ ਕੋਲਾ ਕੁਆਲਿਟੀ ਦਾ, ਇੰਨਾ ਫਸਟ ਕਲਾਸ ਕੁਆਲਿਟੀ ਦਾ ਕੋਲਾ ਹੈ ਕਿ ਸਾਡੇ ਕੋਲੋਂ ਕੱਢਦਿਆਂ ਸਾਡੀਆਂ ਰੇਲ ਗੱਡੀਆਂ ਮੁੱਕ ਜਾਣਗੀਆਂ, ਕੋਲਾ ਨਹੀਂ ਮੁੱਕਣਾ। ਇਸੇ ਕਰਕੇ thermal plant ਖਰੀਦਿਆ।